ਚੱਲ ਠੀਕ ਹੈ।
ਚੱਲ ਧੀਏ।
ਦੱਸ ਰੱਬਾ ਮੇਰਿਆ ਵੇ, ਕੀ ਕਸੂਰ ਮੇਰਾ ਆ? ਹੱਸਦੇ ਚਿਹਰੇ ਤੇ ਦੁੱਖਾਂ ਦਾ ਹਨੇਰਾ ਆ।
ਬੱਲੇ ਚਾਚੂ, ਅੱਜ ਤੁਹਾਨੂੰ ਕਿੱਧਰੋਂ ਰਾਹ ਆ ਗਿਆ?
ਮੈਂ ਹੋਈ ਵੇਖਣ ਆ ਅੱਗੇ ਪਿੱਛੇ ਮੈਨੂੰ ਚੰਬੜ ਜਾਂਦੇ ਆ, ਦਾਦੀ ਨੂੰ ਚੰਬੜ ਗਏ।
ਓ ਵਾਹ ਮੰਮੀ ਜੀ, ਇਹ ਤਾਂ ਸ਼ੁਕਰ ਕੀਤਾ ਤੁਸੀਂ ਕੰਮ ਵਾਲੀ ਨਾਲ ਲੈ ਆਏ ਜੇ।
ਭਾਬੀ, ਕੰਮ ਵਾਲੀ ਨਹੀਂ ਗਈ ਉਹ।
ਇਹਦੇ ਯਾਰ ਦੋਸਤ ਜਿਹੜੇ ਸਾਰੇ ਹਾਈ ਫਾਈ ਆ, ਤੂੰ ਥੋੜੀ ਸਿੰਪਲ ਜਿਹੀ ਸੀ। ਮੈਂ ਸਮਝਿਆ ਸ਼ਾਇਦ ਕੰਮ ਵਾਲੀ ਹੈ ਤੂੰ। ਸੌਰੀ ਭੈਣਾ, ਮੇਰੇ ਕੋਲ ਗਲਤੀ ਹੋ ਗਈ।
ਬਾਕੀ ਉਹਦਾ ਗੁੱਸਾ ਨਾ ਮੰਨੀ, ਉਹਨੂੰ ਪਤਾ ਨਹੀਂ ਪੁੱਤਰ।
ਧਿਆਨ ਰੱਖੀ ਤੂੰ ਆਪਣਾ, ਸ਼ਾਇਦ ਤੂੰ ਇੱਥੇ ਬੋਰ ਨਾ ਹੋਵੇ।
ਤੂੰ ਹੁਣ ਕੰਮ ਵਾਲੀ ਕਹਿਣ ਡਈ ਆ, ਪ੍ਰੀਤ ਕੀ ਸੋਚੂਗਾ? ਤੇ ਤੇਰਾ ਮੈਂ ਪੱਕਾ ਹੀ ਕੰਮ ਕਰਕੇ ਆਈ ਆ, ਉਹ ਰਾਤ ਦਿਨ ਤੇਰੇ ਕੋਲ ਹੀ ਰਹੂਗੀ।
ਹਾਏ ਮੰਮੀ, ਸੱਚੀ? ਕਿੱਥੇ ਆ? ਕੌਣ ਆ?
ਹੌਲੀ ਹੌਲੀ ਕੰਮ ਕਰਵਾਈਦਾ, ਇੱਕਦਮ ਨਹੀਂ।
ਟੈਨਸ਼ਨ ਫ੍ਰੀ ਹੋ ਜਾਏਂਗੀ।
ਹੈਲੋ।
ਹੂੰ, ਠੀਕ ਹੈ।
ਹਾਂ, ਮੈਂ ਠੀਕ ਹਾਂ। ਆਂਟੀ ਠੀਕ ਨੇ?
ਹੂੰ, ਮੰਮੀ ਵੀ ਠੀਕ ਆ।
ਅੱਛਾ, ਟਾਈਮ ਲੱਗਾ ਤੇ ਆਂਟੀ ਨਾਲ ਗੱਲ ਕਰਾ ਦੀ।
ਉਹ ਕਰਾ ਦਾਂਗਾ, ਥੋੜਾ ਬਿਜ਼ੀ ਗਏ ਉਹ। ਟੈਨਸ਼ਨ ਲੈਂਦੇ ਸੀ ਮੰਮੀ ਤੇਰੀ।
ਨਹੀਂ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਆ, ਮੈਂ ਠੀਕ ਹਾਂ ਇੱਥੇ। ਜਿਵੇਂ ਆਂਟੀ ਜੀ ਨੇ ਉਵੇਂ ਮਾਸੀ ਜੀ ਨੇ, ਕੋਈ ਚੱਕਰ ਨਹੀਂ ਆ। ਉਹਨਾਂ ਨੂੰ ਕਿ ਤੁਸੀਂ ਆਪਣਾ ਧਿਆਨ ਰੱਖਿਓ ਤੇ ਜਿੱਦਾਂ ਹੀ ਨੌਕਰੀ ਮਿਲੇਗੀ ਨਾ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੱਸਾਂਗੀ।
ਬਾਕੀ ਤੂੰ ਫਿਕਰ ਨਾ ਕਰ, ਕਵਲ ਤੈਨੂੰ ਜੋਬ ਲਵਾਉਣ 'ਚ ਹੈਲਪ ਕਰਾ ਦੂਗਾ।
ਤੂੰ ਠੀਕ ਆ?
ਹੂੰ, ਠੀਕ ਆ ਮੈਂ।
ਚੱਲ ਠੀਕ ਆ।
ਓਕੇ।
ਤੂੰ ਪੜ੍ਹਨ ਡਈ ਕਿ ਕੀ ਕਰਨ ਡਈ ਆ?
ਪੜ੍ਹਨ ਨਹੀਂ ਆ ਦਾਦੀ।
ਉੱਚੀ ਬੋਲ ਕੇ ਪੜ੍ਹ ਹਾਂ।
ਕੀ ਆ ਦਾਦੀ?
ਹਾਏ ਹਾਏ, ਉੱਚੀ ਬੋਲ ਕੇ ਲੋਕੀ ਬੱਚੇ ਪੜ੍ਹਦੇ ਆ।
ਦਾਦੀ, ਹੁਣ ਨਹੀਂ ਉੱਚੀ ਉੱਚੀ ਬੋਲ ਕੇ ਪੜ੍ਹਦੇ।
ਤਾਂ ਹੀ ਨਹੀਂ ਅਫਸਰ ਬਣਦੇ। ਸਾਡੇ ਟਾਈਮ ਤੇ ਉੱਚੀ ਉੱਚੀ ਬੋਲ ਕੇ ਪੜ੍ਹਦੇ ਸੀ ਨਾ, ਤੇ ਬੱਚੇ ਅਫਸਰ ਬਣ ਜਾਂਦੇ ਹੁੰਦੇ ਵੱਡੇ ਵੱਡੇ।
ਅੱਛਾ ਦਾਦੀ, ਫਿਰ ਤੁਸੀਂ ਕਿਉਂ ਨਹੀਂ ਅਫਸਰ ਬਣੇ?
ਕਿੱਡੀ ਜ਼ੁਬਾਨ ਚੱਲਦੀ ਇਹਦੀ ਵੇਖ। ਮੇਰਾ ਤਾਂ ਵਿਆਹ ਕਰਤਾ ਸੀ ਮੇਰੇ ਘਰਦਿਆਂ ਨੇ, ਨਹੀਂ ਤੇ ਮੈਂ ਕਿੱਡੀ ਵੱਡੀ ਅਫਸਰ ਬਣੀ ਹੋਣਾ ਸੀ।
ਦਾਦੀ ਨੂੰ ਮੈਨੂੰ ਤੇ ਪੜ੍ਹ ਲੈਣ ਤੋਂ, ਪੜਾਂਗੀ ਫੇਰ ਹੀ ਅਫਸਰ ਬਣਾਂਗੀ। ਤੁਸੀਂ ਤੁਹਾਡਾ ਜਿਹੜਾ ਟਾਈਮ ਪਾਸ ਨਹੀਂ ਹੁੰਦਾ।
ਚੰਗਾ, ਪੜ੍ਹ ਲਾ। ਨੀ ਮਨਪ੍ਰੀਤ, ਕੁਛ ਮਿੱਠਾ ਖਾਣ ਨੂੰ ਦਿਲ ਕਰਨ ਡਿਆ ਜੇ, ਆ ਲਿਆ।
ਦਿੰਦੀ ਇਹਨਾਂ ਨੂੰ ਮਿੱਠਾ ਖਾਣ ਨੂੰ। ਸਵੇਰ ਦੀ ਕੱਲੀ ਕੰਮ ਕਰਦੀ ਪਈ ਆ, ਨਾ ਕੋਈ ਬਾਹਰੋਂ ਕੰਮ ਲੱਭਦੀ, ਨਾ ਕੋਈ ਘਰੋਂ ਕੋਈ ਕੰਮ ਕਰਾਉਂਦਾ ਮੇਰੇ ਨਾਲ। ਆ ਗਈ ਆ, ਐ ਲੋ ਫੜੋ।
ਆਹੇ, ਮਠਿਆਈ ਖਵਾਉਣ ਲੱਗੇ ਕਿ ਕੌੜਾ ਖਵਾ ਲੈਣ ਡਈ ਤੂੰ? ਸੜੀ ਪਈ ਏ ਤੂੰ ਤੇ।
ਕੀ ਕਰਾਂ ਫਿਰ ਮੈਂ? ਕਿਹਾ ਕੁਛ ਕਰਦੀ, ਕੁਛ ਪਏ ਜੀ ਹੁਣ।
ਮੈਂ ਕੀ ਕਿਹਾ ਤੈਨੂੰ?
ਕੀ ਕਿਹਾ ਸੀ ਰਾਤੀ ਮੈਨੂੰ?
ਸਬਰ ਕਰ ਲਾ, ਐਡੇ ਕਾਹਲੇ ਪੈਣ ਨਾਲ ਗੁਜ਼ਾਰੇ ਨਹੀਂ ਹੁੰਦੇ, ਸਾਰੇ ਕੰਮ ਹੌਲੀ ਹੌਲੀ ਹੁੰਦੇ ਆ।
ਕਿੰਨਾ ਕੁ ਸਬਰ ਕਰਾਂ? ਕੱਲ ਰਾਤ ਦੀ ਆਈ ਹੋਈ ਆ, ਪੂਰਾ ਦਿਨ ਵੀ ਨਿਕਲ ਗਿਆ, ਰਾਤ ਵੀ ਪੈ ਚੱਲੀ ਫੇਰ। ਉਹ ਤੇ ਕੱਲ ਦੀ ਕਮਰੇ ਬਾਹਰ ਨਿਕਲੀ। ਹੁਣ ਤੁਸੀਂ ਬੁਲਾਉਂਦੇ ਕਿ ਮੈਂ ਬੁਲਾਵਾਂ ਉਹਨੂੰ?
ਨੀ ਚੁੱਪ ਕਰ, ਹੁਣੇ ਤੇਰੀ ਬਾਂਹ ਪੀੜ ਹੋਣੀ ਆ ਤੇ ਉਹਨੇ ਆਪੇ ਹੀ ਸਾਰੇ ਕੰਮ ਕਰ ਲੈਣੇ ਆ।
ਹਾਏ ਮੰਮੀ, ਕੀ ਗੱਲਾਂ ਕਰੀ ਜਾਂਦੇ ਜੇ? ਮੇਰੀ ਬਾਂਹ ਕਿਉਂ ਪੀੜ ਕਰਨੀ ਆ?
ਉਹ ਤੈਨੂੰ ਮੈਂ ਦੱਸਦੀ ਆ।
ਹਾਏ ਮੰਮੀ, ਮੇਰੀ ਬਾਂਹ ਆ, ਮੰਮੀ ਬੜੀ ਪੀੜ ਕਰਦੀ ਪਈ ਆ। ਹਾਏ ਮੰਮੀ, ਪੀੜ ਕਰਦੀ ਪਈ ਆ।
ਹਾਏ, ਕੀ ਹੋਇਆ? ਕੀ?
ਇਹਦੀ ਬਾਂਹ ਬੜੀ ਪੀੜ ਕਰਨ ਡਈ ਆ।
ਅੱਛਾ, ਇੱਧਰ ਵਿਖਾਇਓ ਜਰਾ। ਕਿੱਥੇ ਕੁ ਦਰਦ ਹੋ ਰਹੀ ਹੈ?
ਇੱਥੇ ਹੋਣੀ ਆ।
ਤੂੰ ਠੀਕ ਕਰ ਲੇਂਗੀ?
ਹਾਂ, ਸਾਨੂੰ ਸਕੂਲ ਇਹ ਵੀ ਸਿਖਾਇਆ ਗਿਆ ਸੀ।
ਆ ਮੇਰੀ ਬਾਂਹ!
ਇਹ ਕਈ ਵਾਰ ਨਾ ਸਾਡਾ ਮਸਲ ਪੁੱਲ ਹੋ ਜਾਂਦਾ ਆ ਤੇ ਤਾਂ ਕਰਕੇ ਸਾਡੀ ਬਾਂਹ 'ਚ ਦਰਦ ਹੋਣ ਲੱਗ ਪੈਂਦੀ ਹੈ। ਹੋਰ ਤੇ ਕੋਈ ਗੱਲ ਨਹੀਂ ਨਾ?
ਨਹੀਂ, ਹੁਣ ਤੇ ਹੋਰ ਤੇਜ਼ ਹੋਣ ਲੱਗ ਪਈ ਆ ਬਾਂਹ ਮੇਰੀ।
ਕੋਈ ਗੱਲ ਨਹੀਂ, ਹੁਣੇ ਠੀਕ ਹੋ ਜਾਣੀ ਹੈ, ਤੁਸੀਂ ਰੈਸਟ ਕਰੋ। ਅੱਛਾ, ਹਲਦੀ ਵਾਲਾ ਦੁੱਧ ਪੀਓ।
ਜ਼ਿਆਦਾ ਨਾ ਨਾ ਹੋਣ ਲੱਗ ਪਏ। ਕੰਮ ਨਹੀਂ ਹੋਣ ਡਿਆ ਇਹਦੇ ਕੋਲੋਂ, ਮੇਰੇ ਆਪਣੇ ਬੜੇ ਗੋਡੇ ਦੁਖਣ ਡਏ ਆ।
ਇੱਕ ਮਿੰਟ, ਮੈਂ ਤੇਲ ਲੈ ਕੇ ਆਨੀ ਆ, ਮੈਂ ਤੁਹਾਡੇ ਮਾਲਿਸ਼ ਕਰਦੀ ਹਾਂ।
ਹਾਏ ਮੇਰੀ ਬਾਂਹ ਮੰਮੀ, ਅੱਗੇ ਤੇ ਪੀੜ ਨਹੀਂ ਕਰਦੀ ਪਈ, ਹੁਣ ਪੀੜ ਕਰਨ ਲੱਗ ਪਈ ਬਾਂਹ ਮੇਰੀ।
ਸੋਚਿਆ ਤਾਂ ਕੁਛ ਹੋਰ ਹੀ, ਬਣ ਕੁਛ ਹੋਰ ਗਿਆ। ਕੋਈ ਨਹੀਂ, ਮੈਂ ਕਰਦੀ ਹੌਲੀ ਹੌਲੀ ਸਾਰਾ ਕੁਛ ਸੈੱਟ, ਟੈਨਸ਼ਨ ਨਾ ਤੂੰ ਲੈ।
ਆਂਟੀ ਜੀ, ਤੁਸੀਂ ਇੱਧਰ ਆਇਓ ਜਰਾ, ਇੱਧਰ ਆਇਓ ਜਰਾ, ਇੱਧਰ ਆਇਓ, ਇੱਧਰ ਆਇਓ, ਇੱਧਰ ਕਰਿਓ ਬਾਂਹ ਜਰਾ।
ਮੈਂ ਨਹੀਂ ਕਰਨੀ।
ਓਹੋ, ਜਿੱਦ ਨਹੀਂ ਕਰੀਦੀ, ਫੜਾਓ ਇੱਧਰ।
ਆ ਮੇਰੀ ਬਾਂਹ ਤੇ।
ਕਿੱਥੇ ਕੁ ਦਰਦ ਹੋ ਰਹੀ ਹੈ? ਇੱਥੇ ਦਰਦ ਹੋ ਰਹੀ ਹੈ? ਇੱਥੇ?
ਆ
ਨਹੀਂ ਨਹੀਂ ਪੁੱਤ, ਰਹਿਣ ਦੇ ਤੂੰ, ਮੈਂ ਮਲ ਦਿੰਨੀ ਆਪੇ ਹੀ।
ਆਂਟੀ, ਤੁਸੀਂ ਟੈਨਸ਼ਨ ਨਾ ਲਓ, ਹੁਣ ਤੁਹਾਡੀ ਸਾਰੀ ਤਕਲੀਫ ਮੇਰੀ ਹੈਗੀ ਆ, ਮੈਂ ਸੈੱਟ ਕਰ ਦਿੰਨੀ ਹੁਣੇ।
ਆ ਆ ਆ ਆ, ਮੇਰੀ ਬਾਂਹ ਗਈ।
ਨਾ ਨਾ ਨਾ, ਜਿੰਨੀ
ਬਸ ਕਰ ਪੁੱਤਰ, ਉਹਦੀ ਬਾਂਹ ਨੂੰ ਨੀਲ ਨਾ ਪੈ ਜਾਏ ਕਿਤੇ।
ਆ, ਮੇਰੀ ਬਾਂਹ ਛੱਡ ਦੇ।
ਨਹੀਂ, ਨੀਲ ਨਹੀਂ ਪੈਂਦਾ ਆਂਟੀ, ਜਿੰਨਾ ਸੇਕ ਨਿਕਲੇਗਾ ਨਾ, ਉਨੀ ਗਰਮੈਸ਼ ਜਾਏਗੀ।
ਨਿਕਲ ਗਿਆ ਸੇਕ, ਛੱਡ ਦੇ ਮੇਰੀ ਬਾਂਹ।
ਨਿਕਲ ਗਿਆ ਥੋੜਾ ਜਿਹਾ ਹੋਰ?
ਨਹੀਂ।
ਚੱਲ ਆਓ, ਇਹਨੂੰ ਚੁੰਨੀ ਨਾਲ ਨਾ ਢੱਕ ਲਓ, ਕਿਉਂਕਿ ਪੱਖੇ ਦੀ ਹਵਾ ਨਾ ਪਵੇ, ਠੀਕ ਹੈ?
ਹਾਏ ਮੇਰੀ ਬਾਂਹ।
ਤੇਲ ਗਰਮ ਕਰਕੇ ਲਿਆਵਾਂ?
ਨਹੀਂ।
ਅੱਛਾ।
ਹਾਏ, ਕਿੱਥੇ ਤੁਸੀਂ ਮੈਨੂੰ ਫਸਾਤਾ, ਮੈਂ ਝੂਠਾ ਬਹਾਨਾ ਲਾਇਆ, ਸੱਚੀ ਦਰਦ ਹੋਣ ਲੱਗ ਪਈ ਬਾਂਹ ਮੇਰੀ।
ਚੁੱਪ ਕਰ ਨੀ, ਉਹ ਤਾਂ ਤੇਰੀ ਮਾਂ ਦੀ ਬਾਂਹ ਪੀੜ ਕਰਨ ਡਈ ਤੇ ਤੂੰ ਦੰਦ ਕੱਢੀ ਜਾਨੀ ਐ।
ਚੁੱਪ ਕਰ ਜਾੜੀ, ਦੰਦ ਕੱਢੀ ਜਾਂਦੀ ਆ।
ਮੈਂ ਤਾਂ ਆਖਿਆ ਬਾਂਹ ਦਾ ਬਹਾਨਾ ਲਾਵਾਂਗੇ ਤੇ ਤੇਰੇ ਕੋਲ ਕੰਮ ਕਰਾਵਾਂਗੇ ਤੇ ਗੱਲ ਹੀ ਹੋਰ ਕੋਈ ਬਣ ਗਈ। ਕੋਈ ਗੱਲ ਨਹੀਂ, ਟੈਨਸ਼ਨ ਨਾ ਤੂੰ ਲੈ, ਮੈਂ ਕਰਦੀ ਇਹਦਾ ਕੋਈ ਨਾ ਕੋਈ ਹੱਲ। ਇਹ ਕੁੜੀਏ, ਉਰਾ ਆ ਪੁੱਤ, ਗੱਲ ਸੁਣ, ਉਰਾ ਆ ਪੁੱਤ।
ਹਾਂਜੀ ਆਂਟੀ।
ਪੁੱਤ, ਇਹਦੀ ਬਾਂਹ ਪੀੜ ਬੜੀ ਕਰਨ ਲੱਗ ਪਈ ਜ਼ਿਆਦਾ ਹੀ ਤੇ ਮੇਰੇ ਗੋਡੇ ਪੀੜ ਹੋਣ ਡਏ ਆ ਹੈਂ, ਤੇ ਤੂੰ ਥੋੜਾ ਜਿਹਾ ਕੰਮ ਹੀ ਕਰ ਦੇ, ਰੋਟੀ ਜਾਂ ਬਣਾ ਦੇ ਜਾਂ ਦਾਲ ਸਬਜ਼ੀ ਕੋਈ ਕਰ ਦੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ ਆਂਟੀ, ਕੀ ਸਬਜ਼ੀ ਬਣਾਉਣੀ ਹੈ, ਮੈਂ ਬਣਾ ਦਾਂਗੀ।
ਵੇਖ ਲੈ ਜੇ ਦਾਲ ਬਣਾ ਦੇ ਤੇ ਫੁਲਕੇ ਲਾਉਣ ਵਾਲੇ ਭਾਂਡੇ ਵੀ ਮੈਂ ਕਿਹਾ ਮਾਂਜਣ ਵਾਲੇ ਪਏ ਆ। ਮੈਂ ਤਾਂ ਰਸੋਈ 'ਚ ਵੇਖਿਆ ਹੀ ਕੁਛ ਨਹੀਂ ਆ, ਕੀ ਕੀਤਾ ਕੀ ਨਹੀਂ ਕੀਤਾ, ਇਹ ਬਾਂਹ ਲੈ ਕੇ ਬਹਿ ਗਈ ਹੈ।
ਕੋਈ ਗੱਲ ਨਹੀਂ, ਮੈਂ ਕਰ ਦਿੰਦੀ ਹਾਂ।
ਠੀਕ ਹੈ ਪੁੱਤ।
ਹੁਣ ਹੂੰ ਕੀ ਕਰਦੇ ਜੇ? ਉਹ ਦੋ ਗੱਲਾਂ ਨੂੰ ਮੰਨ ਗਈ, ਮੇਰੀ ਬਾਂਹ ਵੀ ਛਲਾਈ ਜੇ।
ਸਾਰੇ ਕੰਮ ਹੌਲੀ ਹੌਲੀ ਹੁੰਦੇ ਆ, ਹੌਲੀ ਬੋਲ, ਉਹਨੂੰ ਸੁਣ ਨਾ ਜਾਏ ਕਿਤੇ।
ਪਨੀਰ ਖਾਣ ਨੂੰ ਮਨ ਕਰਨ ਡਿਆ ਜੇ। ਮੰਮੀ, ਪਨੀਰ ਬਣਾ ਦਿਓ। ਇੱਕ ਮਿੰਟ। ਪ੍ਰਿਆ ਕਹਿੰਦੀ ਅਮਾਇਰਾ ਨੇ ਬੁਲਾਇਆ ਉਹਨੂੰ, ਤੇ ਅਮਾਇਰਾ ਉੱਥੇ ਸੀ ਨਹੀਂ, ਤੇ ਪ੍ਰਿਆ ਇੰਨੀ ਕੱਚੀ ਕੁੜੀ ਹੈ ਨਹੀਂ ਜਿਹੜੀ ਕਿਸੇ ਕੋਲੋਂ ਕੁੱਟ ਖਾ ਲੇ। ਕੁਛ ਤੇ ਚੱਕਰ ਹੈਗਾ ਯਾਰ। ਉੱਤੋਂ ਬੰਨਿਆ ਹੋਇਆ ਪ੍ਰਿਆ ਨੂੰ। ਕੱਲੀ ਕੁੜੀ ਕੱਲੀ ਕੁੜੀ ਨੂੰ ਕਦੀ ਬੰਨ੍ਹ ਨਹੀਂ ਸਕਦੀ। ਇਹ ਕੀ ਚੱਕਰ ਯਾਰ? ਪਰ ਪ੍ਰਿਆ ਕਹਿੰਦੀ ਸੀ ਤੇਰਾ ਪਿਆਰ ਬਚਾਉਣ ਵਾਸਤੇ ਕੀਤਾ ਮੈਂ ਸਭ ਕੁਛ। ਹੋ ਸਕਦਾ ਸੱਚ ਹੀ ਹੋਵੇ ਇਹਦੀ ਗੱਲ। ਮੈਂ ਐਵੇਂ ਟੈਨਸ਼ਨ ਲੈਂਦਾ।
ਮੰਮੀ, ਲੱਗਦਾ ਮੈਂ ਰੋਟੀਆਂ ਚੰਗੀ ਸਪੀਡ ਫੜੀ ਜਾਂਦੇ, ਰੋਟੀ ਲੱਗਦਾ ਪੱਕ ਵੀ ਗਈ ਜੇ।
ਆਏ ਹਾਏ ਅਫਸਰ, ਮੈਂ ਸਵਾਹ ਬਣਾ, ਤੁਹਾਡੀ ਗੱਲਾਂ ਹੀ ਨਹੀਂ ਮੁੱਕਣ ਦੀਆਂ, ਮੈਂ ਚੱਲੀ ਅੰਦਰ।
ਚੰਗਾ ਪ੍ਰਧਾਨ।
ਘੁੰਮਣ ਫਿਰਨ ਦਾ ਨਜ਼ਾਰਾ ਬਾਦਸ਼ਾਹ ਪੰਜਾਬ 'ਚ ਹੀ ਆ।
ਮਜ਼ਾ ਆ ਗਿਆ ਅੱਜ।
ਬਾਹਰ ਤੇ ਯਾਰ ਸ਼ਿਫਟਾਂ ਹੀ ਆ ਬਸ। ਚੱਲ ਚੰਗਾ, ਫਿਰ ਮਿਲਦੇ ਆਂ ਕੱਲ, ਆ ਜੀ ਟਾਈਮ ਨਾਲ।
ਓਕੇ।
ਓਕੇ ਆ। ਉਹ ਤੇਰਾ ਭਲਾ ਹੋ ਜੇ।
ਇੱਕ ਮਿੰਟ, ਇੱਕ ਮਿੰਟ। ਉਹ ਮੈਂ ਤੇ ਪਹਿਲਾਂ ਹੀ ਕਹਿਣਾ ਹਾਂ, ਉਦੋਂ ਮੇਰੀ ਗੱਲ ਨੂੰ ਤੁਸੀਂ ਝੂਠੇ ਪਾਤਾ ਸੀ। ਉਹ ਸਾਡੇ ਸਾਰੇ ਆਈਡੀਏ ਸੱਚੇ ਹੁੰਦੇ ਆ, ਬਾਬਿਆਂ ਦੀ ਕੋਈ ਗੱਲ ਝੂਠੀ ਨਹੀਂ ਹੁੰਦੀ। ਉਹ ਬੋਲੋ।
ਕੀ?
ਅੱਛਾ, ਹੁਣ ਬੋਲਣਗੇ। ਉਹ ਪਿਆਰੀ ਭਾਬੀ ਜੀ, ਹੁਣ ਬੋਲ ਪੋ।
ਤੂੰ ਪਾਗਲ ਆ? ਮੈਂ ਭਾਬੀ ਨਹੀਂ ਆ ਕਿਸੇ ਦੀ। ਮੇਰਾ ਨਾਂ ਨਾ ਕਿਸੇ ਨਾਲ ਜੋੜ ਐਵੇਂ।
ਉਹ ਕਿਸੇ ਨਾਲ ਕਿੰਨਾ ਜੋੜਿਆ ਵਾ, ਮੈਂ ਤੇ ਆਪਣੇ ਭਰਾ ਨਾਲ ਹੀ ਜੋੜਿਆ ਨਾਮ। ਮੈਨੂੰ ਤੇ ਲੱਗਦਾ ਲੜਾਈ ਲੜੋਈ ਹੋਈ ਭਰਾ ਨਾਲ।
ਕੋਈ ਲੜਾਈ ਨਹੀਂ ਹੋਈ, ਕੁਝ ਨਹੀਂ ਹੋਇਆ। ਮੇਰਾ ਕਿਸੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ।
ਤੇ ਫਿਰ ਸਾਡੀ ਰਸੋਈ 'ਚ ਟਿੰਡੇ ਫੜਨ ਦੇ ਜੇ?
ਟਿੰਡੇ ਨਹੀਂ ਫੜਦੀ ਪਈ, ਰੋਟੀ ਬਣਾਉਂਦੀ ਪਈ ਆ।
ਓਏ ਉਹੀ ਤੇ ਪੁੱਛਿਆ, ਕਿਉਂ ਬਣਾਉਂਦੇ ਜੇ ਰੋਟੀ?
ਕਿਉਂਕਿ ਮਾਸੀ ਜੀ ਨੇ ਕਿਹਾ ਸੀ, ਆਪਣੀ ਮੰਮੀ ਨੂੰ ਪੁੱਛ ਜਾ ਕੇ।
ਚੱਲਾਂ ਤੇ ਫਿਰ ਮੈਂ ਹੈਗਾ ਵਾਂ, ਉਸ ਤੋਂ ਬਾਅਦ ਵੀ ਜੇ ਮੇਰੀ ਭਾਬੀ ਨਿਕਲੀ ਨਾ, ਸਾਰੀ ਜ਼ਿੰਦਗੀ ਨਹੀਂ ਬੁਲਾਉਣਾ ਮੈਂ ਤੁਹਾਨੂੰ।
ਮੰਮੀ, ਆਰਾਮ ਤੇ ਬੜਾ ਮੈਂ ਬੈਠੀ ਹਾਂ ਇੱਥੇ, ਪਰ ਇੱਕ ਗੱਲ ਹੈ, ਮੇਰੀ ਬਾਂਹ ਬੜੀ ਪੀੜ ਕਰਦੀ ਪਈ ਆ।
ਉਹ ਬੱਲੇ ਮਾਤਾ।
ਆ ਗਿਆ ਆ?
ਆ ਗਈ ਯਾਦ ਘਰ ਦੀ? ਇੰਨੇ ਦਿਨ ਹੋ ਗਏ ਮਾਸੀ ਵਾਲ ਡੇਰੇ ਲਾਏ ਜਾ ਕੇ, ਨਾ ਉਹਨਾਂ ਨੇ ਤੁਹਾਨੂੰ ਮੁੰਡੇ ਦੇ ਵਿਆਹ ਤੇ ਸੱਦਿਆ ਵਾ, ਹੁਣ ਤੁਹਾਨੂੰ ਘਰ ਦੀ ਯਾਦ ਆ ਗਈ ਏ।
ਹਾਂ। ਕਿਹੜਾ ਵਿਆਹ? ਕੋਈ ਵਿਆਹ ਵੂ ਨਹੀਂ ਹੋਇਆ। ਤੂੰ ਤੇ ਮੇਰਾ ਵੀ ਦਿਮਾਗ ਖਰਾਬ ਕਰਕੇ ਰੱਖ ਦਿੱਤਾ, ਵਿਆਹ ਵਿਆਹ।
ਉਹ ਤੁਸੀਂ ਚੰਗੇ ਬੰਦੇ ਜੇ, ਭਾਬੀ ਉਧਰ ਰੋਟੀਆਂ ਬਣਾਈ ਜਾਂਦੀ ਹੈ, ਤੁਸੀਂ ਮੇਰੇ ਨਾਲ ਭੂਲ ਭੁਲਈਆ ਖੇਡੀ ਜਾਂਦੇ ਜੇ।
ਵੇ ਕਿਹੜੀ ਭਾਬੀ?
ਬੱਲੇ ਦਿਓਰਾ, ਜਿਹੜੀ ਭਾਬੀ ਤੇਰੀ ਹੈਗੀ ਆ ਉਹਦਾ ਤੈਨੂੰ ਦੁੱਖ ਨਜ਼ਰ ਨਹੀਂ ਆਇਆ, ਜਿਹੜੀ ਭਾਬੀ ਨਹੀਂ ਉਹ ਭਾਬੀ ਭਾਬੀ ਲਾਇਆ ਉਹਨੂੰ ਤੂੰ।
ਉਹ ਭਾਬੀ, ਤੇਰੀ ਤੇ ਵੱਖਰੀ ਕਹਾਣੀ ਹੁੰਦੀ ਹੈ, ਤੇਰੇ ਦੁੱਖ ਹੀ ਨਹੀਂ ਸਾਹ ਲੈਂਦੇ, ਕਦੀ ਤੇਰਾ ਸਿਰ ਪੀੜ ਹੋਣਾ ਪੈਂਦਾ, ਕਦੀ ਤੇਰੀ ਬਾਂਹ ਪੀੜ ਹੋਣਾ ਪੈਂਦੀ।
ਵੇਖ ਲਓ ਮੰਮੀ, ਕੋਈ ਨਹੀਂ ਪੁੱਤ, ਵੇਖ ਜਦੋਂ ਤੇਰੀ ਜਨਾਨੀ ਆਂਦੀ ਆ ਉਹਦਾ ਸਿਰ ਪੀੜ ਹੁੰਦਾ ਕਿ ਨਹੀਂ ਹੁੰਦਾ? ਕੰਮ ਵੇਖ ਨਾ ਵੱਡੇ ਵੱਡੇ ਸਿਰ ਪੀੜ ਹੋਣ ਲੱਗ ਪੈਂਦਾ ਵਾ।
ਨਹੀਂ ਭਾਬੀ, ਮੈਨੂੰ ਇੱਕ ਗੱਲ ਦੱਸ, ਜਦੋਂ ਦੀ ਤੂੰ ਵਿਆਹ ਕੇ ਆਈ ਆ, ਤੇਰੇ ਤੇ ਡਾਕਟਰ ਦੀ ਦਵਾਈ ਕੰਮ ਕੀਤੀ ਕੋਈ? ਤੇਰੇ ਤੇ ਸਪਾਟਨ ਦੀ ਦਵਾਈ ਕੰਮ ਕਰਨੀ ਆ।
ਮੰਮੀ, ਇਹ ਕੀ ਕਹਿਣ ਡਿਆ ਵਾ? ਓਏ, ਸਪਾਟਰਾਂ ਤੇ ਪੁਲਿਸ ਵਾਲੇ ਹੁੰਦੀਆਂ ਵਾ, ਤੂੰ ਆਪਣੀ ਜਨਾਨੀ ਤੋਂ ਕਟਾਉਣਾ ਚਾਹੁੰਦਾ ਮੈਨੂੰ? ਮੰਮੀ, ਵੇਖ ਲਓ ਕੀ ਕਹਿਣ ਡਿਆ ਜੇ। ਚੱਲੀ ਆ ਮੈਂ, ਮੈਂ ਨਹੀਂ ਬੇਇੱਜ਼ਤੀ ਕਰਾਣੀ ਹੁਣ ਇਹਦੇ ਕੋਲ ਆਪਣੀ। ਆਹੋ।
ਹਾਏ ਹਾਏ, ਨੀ ਨਾ ਜਾ, ਉਹਨੇ ਇਹ ਨਹੀਂ ਗੱਲ ਕਹੀ।
ਓਏ ਆਹੀ ਕਿਹਾ ਮੰਮੀ ਮੈਂ।
ਤੇ ਤੇਰੀ ਵੀ ਜ਼ੁਬਾਨ ਨਹੀਂ ਆਪਣੀ ਫਿਰ ਹੈਗੀ।
ਚੱਲ ਦੱਸ ਫਿਰ ਮੈਨੂੰ ਮੰਮੀ, ਆ ਕੌਣ ਆ ਫਿਰ? ਉਹ ਅੱਛਾ ਅੱਛਾ, ਨਹੀਂ ਜੇ ਉਹ ਇੰਨੀ ਦੁਖੀ ਆ ਤੇ ਤੁਸੀਂ ਉਹਦੇ ਤੋਂ ਘਰ ਦਾ ਕੰਮ ਕਿਉਂ ਕਰਾਉਂਦੇ ਜੇ?
ਅਸੀਂ ਥੋੜੀ ਕਿਹਾ ਉਹਨੂੰ। ਉਹ ਆਂਦੀ ਮੇਰਾ ਇਕੱਲੀ ਬੈਠੀ ਦਾ ਜੀ ਨਹੀਂ ਲੱਗਦਾ ਤੇ ਮੈਂ ਉਹ ਰੋਟੀ ਬਣਾ ਲੈਣੀ ਆ। ਤੇ ਮੈਂ ਕਿਹਾ ਫਿਰ ਬਣਾ ਲਾ, ਅਗਲੀ ਆਖੂਗੀ ਵੀ ਲੈ ਮੇਰੇ ਫਿਰ ਰਸੋਈ 'ਚ ਕਿਉਂ ਨਹੀਂ ਵੜਨ ਦਿੰਦੇ। ਤਾਂ ਮੈਂ ਆਖਿਆ ਚੱਲ ਕਰ ਲਾ ਕੰਮ, ਨਾ ਤੇਰੀ ਭਾਬੀ ਨੂੰ ਦੋ ਦਿਨ ਸਾਹ ਆ ਜਾਊਗਾ।
ਚੱਲ ਚੰਗਾ ਮੰਮੀ, ਮੈਂ ਬੜਾ ਥੱਕ ਗਿਆ, ਮੈਂ ਹੁਣ ਲੱਗਾ ਸੌਣ।
ਵੇ ਰੋਟੀ ਖਾ ਕੇ ਸੋਈ।
ਉਹ ਨਹੀਂ, ਮੈਂ ਰੋਟੀ ਬਾਹਰੋਂ ਖਾ ਆਇਆ, ਮੈਂ ਹੁਣ ਸੌਣ ਲੱਗਾ ਬਸ। ਉਹ ਮੰਮੀ, ਸੌਣ ਲੱਗਿਆ ਬੂਹਾ ਬੰਦ ਕਰ ਦਿਓ।
ਕਵਲ, ਗੱਲ ਸੁਣੀ?
ਹਾਂਜੀ।
ਮੈਂ ਇਹ ਕਹਿੰਦੀ ਸੀ ਕਿ ਤੇਰੀ ਜਾਣ ਪਛਾਣ ਤੇ ਬਹੁਤ ਹੈ ਸ਼ਹਿਰ 'ਚ, ਤੂੰ ਮੇਰੇ ਨਾਲ ਜੌਬ ਲੱਭਣ ਜਾਏਂਗਾ?
ਹਾਂਜੀ, ਲੈ ਜਾਊਂਗਾ।
Thank you.
ਬਾਕੀ ਸੌਰੀ ਜੇ ਕੋਈ ਮੇਰੀ ਗੱਲ ਬੁਰੀ ਲੱਗੀ ਹੋਵੇ।
ਕੋਈ ਗੱਲ ਨਹੀਂ।
ਨਹੀਂ, ਜਦੋਂ ਮੈਂ ਹੁਣੇ ਆਇਆ ਹਾਂ ਉਦੋਂ ਤੁਹਾਡੀ ਅੱਖ ਤੇ ਨਿਸ਼ਾਨ ਹੈਗਾ ਨਹੀਂ ਸੀ, ਹੁਣ ਨਿਸ਼ਾਨ ਕਿੱਦਾਂ ਆਇਆ? ਰਸੋਈ ਚੋਂ ਲੱਗੀ ਸੱਟ ਕੋਈ?
ਪਤਾ ਕੀ ਹੈ, ਮੇਰੇ ਸੱਟ ਪਹਿਲੇ ਲੱਗੀ ਸੀ, ਮੈਂ ਫਾਊਂਡੇਸ਼ਨ ਲਾਈ ਸੀ, ਉਹ ਲੱਥ ਗਈ ਹੋਣੀ ਹੈ, ਪਸੀਨੇ ਕਰਕੇ ਮੈਂ ਕੰਮ ਕਰਦੀ ਪਈ ਸੀ ਨਾ।
ਉਹ ਸਭ ਠੀਕ ਤੇ ਆ ਨਾ? ਦਵਾਈ ਲਿਆ ਦਾਂ?
ਨਹੀਂ ਨਹੀਂ, ਸਭ ਠੀਕ ਆ, ਦਵਾਈ ਦੀ ਲੋੜ ਨਹੀਂ ਆ, ਹੁਣ ਤੇ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ।
ਠੀਕ ਹੈ, ਠੀਕ।
ਥੱਕ ਗਏ ਹੋ ਤੁਸੀਂ?
ਨਹੀਂ, ਮੈਂ ਕਿਉਂ ਥੱਕਣਾ?
ਸਾਡੇ ਘਰ ਦਾ ਕੰਮ ਵੀ ਬੜਾ ਹੁੰਦਾ ਨਾ।
ਨਹੀਂ, ਤੁਹਾਡੇ ਘਰ ਦਾ ਕੰਮ ਤੇ ਬਹੁਤ ਥੋੜਾ ਸੀ, ਮੈਂ ਤੇ ਇਹ ਤੋਂ ਵੀ ਜ਼ਿਆਦਾ ਕੰਮ ਕਰ ਲੈਂਦੀ ਆ।
ਕੀ ਕੀ ਕਰ ਲੈਂਦੇ ਹੋ ਤੁਸੀਂ?
ਬਹੁਤ ਕੁਝ। ਮੇਰੇ ਖਿਆਲ 'ਚ ਇਨਸਾਨ ਨੂੰ ਹਰ ਕੰਮ ਕਰਨਾ ਆਉਣਾ ਚਾਹੀਦਾ ਹੈ, ਕੀ ਪਤਾ ਕਿਹੜੀ ਜਗ੍ਹਾ ਕਿਹੜਾ ਕੰਮ ਆ ਜੇ।
ਤੁਹਾਡੇ ਤੇ ਸੱਟ ਲੱਗੀ ਸੀ ਨਾ, ਤੁਸੀਂ ਕਿਵੇਂ ਇਹਨੂੰ ਕਵਰ ਕਰ ਲਿਆ?
ਇਹ ਫਾਊਂਡੇਸ਼ਨ ਲਗਾਈ ਸੀ ਉੱਥੇ, ਥੋੜਾ ਜਿਹਾ ਮੇਕਅਪ ਕੀਤਾ ਸੀ।
ਤੁਸੀਂ ਤੇ ਮੇਕਅਪ ਵੀ ਬੜਾ ਸੋਹਣਾ ਕਰ ਲੈਂਦੇ ਹੋ, ਮੇਕਅਪ ਆਰਟਿਸਟ ਬਣ ਜਾਓ ਤੁਸੀਂ ਤੇ।
ਅੱਛਾ ਜੀ।
ਹਾਂਜੀ।
ਚੱਲ ਠੀਕ ਹੈ, ਤੇਰੇ ਕਹਿਣ ਨਾਲ ਨਾ ਮੈਂ ਮੇਕਅਪ ਆਰਟਿਸਟ ਬਣ ਜਾਵਾਂਗੀ, ਫਿਰ ਤੇਰੇ ਵਿਆਹ ਤੇ ਨਾ ਮੈਂ ਤੈਨੂੰ ਰੈਡੀ ਕਰਾਂਗੀ।
ਠੀਕ ਹੈ।
ਵੈਸੇ ਇੱਕ ਗੱਲ ਕਵਾਂ?
ਹਾਂਜੀ।
ਵਿਆਹ ਵਿਊ ਬਾਰੇ ਨਾ ਸੋਚੀ।
ਹਾਂਜੀ।
ਆਪਣੀ ਜ਼ਿੰਦਗੀ ਬਣਾਉਣ ਬਾਰੇ ਸੋਚੀ। ਅੱਛਾ, ਮੈਨੂੰ ਇਹ ਦੱਸ, ਤੇਰਾ ਕੀ ਸ਼ੌਂਕ ਹੈ ਬਣਨ ਦਾ?
ਮੈਂ ਤੇ ਕੁਛ ਵੀ ਨਹੀਂ ਸੋਚਿਆ।
ਲੈ ਸੋਚ ਨਾ ਫਿਰ, ਕਦੋਂ ਸੋਚਣਾ ਹੈ? ਦੇਖ, ਤੇਰਾ ਪਰਿਵਾਰ ਕਿੰਨਾ ਵਧੀਆ ਹੈ, ਵਧੀਆ ਮੰਮੀ ਪਾਪਾ, ਵਧੀਆ ਦਾਦਾ ਦਾਦੀ, ਇੰਨੀ ਸਪੋਰਟਿਵ ਫੈਮਿਲੀ, ਤੂੰ ਤੇ ਕੁਝ ਵੀ ਬਣ ਸਕਦੀ ਹੈ।
ਹੂੰ।
ਹੂੰ ਕੀ ਸੋਚ ਜਲਦੀ, ਠੀਕ ਹੈ ਨਾ?
ਠੀਕ ਹੈ।
ਨਾਲੇ ਪਹਿਲੀ ਗੱਲ, ਇਨਸਾਨ ਦੇ ਖੰਭ ਇੰਨੇ ਵੱਡੇ ਹੋਣੇ ਚਾਹੀਦੇ ਆ ਨਾ ਕਿ ਉਹ ਅੰਬਰਾਂ ਤੇ ਉਡਾਰੀਆਂ ਮਾਰੇ। ਤੈਨੂੰ ਪਤਾ ਹੈ, ਕੁੜੀਆਂ ਦੀ ਜ਼ਿੰਦਗੀ ਬਹੁਤ ਔਖੀ ਹੁੰਦੀ ਹੈ ਤੇ ਇਹਨੂੰ ਸੌਖਾ ਵੀ ਕੁੜੀਆਂ ਖੁਦ ਬਣਾ ਸਕਦੀਆਂ ਨੇ।
ਔਖੀ ਕਿਵੇਂ ਹੁੰਦੀ? ਮੈਨੂੰ ਤੇ ਕੁਛ ਨਹੀਂ ਔਖਾ ਲੱਗਦਾ।
ਰੱਬ ਕਰੇ ਤੂੰ ਕਦੇ ਔਖੀ ਹੋਵੇਂ ਵੀ ਨਾ। ਸਾਰਿਆਂ ਦੀ ਜ਼ਿੰਦਗੀ ਤੇਰੇ ਵਰਗੀ ਨਹੀਂ ਹੁੰਦੀ, ਕਈ ਮੇਰੇ ਵਰਗੀਆਂ ਵੀ ਹੁੰਦੀਆਂ ਨੇ, ਤਾਂ ਕਿਹਾ।
ਤੁਸੀਂ ਇੱਧਰ ਉੱਧਰ ਕਿਉਂ ਰਹਿੰਦੇ ਹੋ? ਪਹਿਲਾਂ ਮੈਂ ਸੁਣਿਆ ਤੁਸੀਂ ਮਾਸੀ ਦਾਦੀ ਘਰ ਸੀ ਤੇ ਹੁਣ ਤੁਸੀਂ ਇੱਧਰ ਆ ਗਏ ਹੋ।
Good question. Actually ਮੇਰੇ ਕੋਲ ਮੇਰਾ ਘਰ ਨਹੀਂ ਆ, ਤੇ ਜਿੱਦਣ ਮੇਰਾ ਘਰ ਹੋਏਗਾ ਨਾ, ਉਦੋਂ ਸਭ ਤੋਂ ਪਹਿਲਾਂ ਮੈਂ ਤੈਨੂੰ ਆਪਣੇ ਘਰ ਲੈ ਕੇ ਆਵਾਂਗੀ।
ਠੀਕ ਹੈ। ਪਰ ਤੁਹਾਡਾ ਘਰ ਕਿਉਂ ਨਹੀਂ ਹੈਗਾ? ਦੁਨੀਆ 'ਚ ਤੇ ਹਰ ਇੱਕ ਦਾ ਘਰ ਹੁੰਦਾ ਆਪਣਾ।
ਨਹੀਂ ਪੁੱਤਰ, ਦੁਨੀਆ 'ਚ ਹਰ ਇੱਕ ਕੋਲ ਘਰ ਨਹੀਂ ਹੁੰਦਾ, ਕਈਆਂ ਕੋਲ ਸਿਰਫ ਸੁਪਨਾ ਹੁੰਦਾ ਆ ਜ਼ਿੰਦਗੀ ਜੀਣ ਦਾ, ਚੰਗੇ ਘਰ ਦਾ, ਚੰਗੇ ਕੱਪੜੇ ਦਾ, ਚੰਗੀ ਰੋਟੀ ਦਾ। ਇਸ ਕਰਕੇ ਜੋ ਵੀ ਸਾਡੇ ਕੋਲ ਹੈਗਾ ਨਾ, ਉਹਦਾ ਸ਼ੁਕਰ ਮਨਾਉਣਾ ਚਾਹੀਦਾ ਹੈ। ਮੇਰਾ ਵੀ ਨਹੀਂ ਦਿਲ ਕਰਦਾ ਕਿ ਮੈਂ ਕਦੇ ਇੱਧਰ ਜਾਵਾਂ, ਕਦੇ ਉੱਧਰ ਜਾਵਾਂ, ਪਰ ਚੱਕਰ ਪਤਾ ਕੀ ਆ? ਨਾ ਮੇਰੇ ਕੋਲ ਪੈਸੇ ਆ, ਨਾ ਮੇਰਾ ਘਰ ਆ ਤੇ ਨਾ ਹੀ ਮੇਰੇ ਕੋਲ ਜੌਬ ਆ। ਇੱਥੇ ਇਹ ਚੀਜ਼ ਆ ਕਿ ਤੁਹਾਡੇ ਵਰਗੇ ਲੋਕ ਮੈਨੂੰ ਮਿਲ ਜਾਂਦੇ ਆ। ਹੋਰ ਕੁਝ ਨਹੀਂ ਤਾਂ ਚੰਗੇ ਪਰਿਵਾਰ ਵਿੱਚ ਬੰਦਾ ਸੇਫ ਤੇ ਰਹਿੰਦਾ ਆ, ਨਹੀਂ ਤੇ ਕੁੜੀਆਂ ਦੀ ਜ਼ਿੰਦਗੀ ਸਮਾਜ ਵਿੱਚ ਇੰਨੀ ਚੰਗੀ ਨਹੀਂ ਹੈਗੀ। ਦਿਖਾਈ ਜ਼ਰੂਰ ਜਾਂਦੀ ਹੈ ਪਰ ਹੈ ਨਹੀਂ।
ਮੇਰੀ ਇੱਕ ਗੱਲ ਮੰਨੋਗੇ?
ਹਾਂ।
ਤੁਸੀਂ ਛੇਤੀ ਤੋਂ ਛੇਤੀ ਜੋਬ ਲੱਭੋ, ਪੈਸੇ ਕਮਾਓ ਤੇ ਆਪਣਾ ਘਰ ਲਵੋ।
ਕਿਉਂ?
ਫਿਰ ਤੁਹਾਡੇ ਕੋਲ ਕੋਈ ਇੱਦਾਂ ਨੌਕਰ ਆਊ, ਕੰਮ ਤੇ ਨਹੀਂ ਨਾ ਕਰਵਾਊਗਾ।
ਪੁੱਤ, ਐਵੇਂ ਕਿਉਂ ਬੋਲਦੀ ਪਈ ਆ?
ਨਹੀਂ ਨਹੀਂ, ਵੈਸੇ ਹੀ।
ਕੰਮ ਕਰਨ ਨਾਲ ਇਨਸਾਨ ਦਾ ਐਕਸਪੀਰੀਅੰਸ ਵੱਧਦਾ ਹੈ, ਇਨਸਾਨ ਬੋਰ ਨਹੀਂ ਹੁੰਦਾ। ਵਿਹਲੇ ਬੈਠੇ ਤਾਂ ਮੈਂ ਵੀ ਬੋਰ ਹੀ ਹੋ ਜਾਣਾ ਸੀ, ਪਤਾ ਨਹੀਂ ਕੀ ਕੀ ਸੋਚਣ ਲੱਗ ਪੈਣਾ ਸੀ। ਇਸ ਕਰਕੇ ਇਨਸਾਨ ਨੂੰ ਕੰਮ ਕਰਦੇ ਰਹਿਣਾ ਚਾਹੀਦਾ ਹੈ, ਠੀਕ ਹੈ? ਓਕੇ, ਤੂੰ ਵੀ ਖੂਬ ਪੜ੍ਹਨਾ ਹੈ ਤੇ ਜ਼ਿਆਦਾ ਨਹੀਂ ਸੋਚਣਾ, ਠੀਕ ਹੈ?
ਠੀਕ ਹੈ।
ਤੇ ਜਿੱਥੇ ਕਿੱਥੇ ਮੇਰੀ ਲੋੜ ਪਈ ਪੜ੍ਹਾਈ ਵਿੱਚ, ਮੈਂ ਵੀ ਤੇਰੀ ਮਦਦ ਕਰਾਂਗੀ। ਤੈਨੂੰ ਪਤਾ ਮੈਂ ਹਿਸਟਰੀ ਵਿੱਚ ਬਹੁਤ ਵਧੀਆ ਹੈਗੀ ਸੀ, ਹਿਸਟਰੀ ਵਿੱਚ ਮੇਰੇ ਬਹੁਤ ਨੰਬਰ ਆਉਂਦੇ ਸੀ ਤੇ ਮੈਥ ਵਿੱਚ ਤੇ ਮੈਂ ਬਹੁਤ ਡਰਦੀ ਸੀ। ਮੈਨੂੰ ਇਹੀ ਡਰ ਲੱਗਾ ਰਹਿੰਦਾ ਸੀ ਕਿ ਮੈਥ ਦੇ ਟੀਚਰ ਕਿਤੇ ਆ ਨਾ ਜਾਣ।
ਮੈਥਸ ਵਿੱਚ ਤੇ ਮੈਂ ਆਪ ਹੀ ਬੜੀ ਵੀਕ ਆ।
ਫਿਰ ਇਹ 'ਚ ਮੈਂ ਤੈਨੂੰ ਪੜ੍ਹਾ ਨਹੀਂ ਸਕਦੀ।
ਕੋਈ ਨਹੀਂ, ਮੈਂ ਬਾਹਰ ਟਿਊਸ਼ਨ ਲਾ ਲੂੰਗੀ।
ਠੀਕ ਹੈ। ਚੱਲ ਹੁਣ ਚੱਲੀਏ, ਸਵੇਰੇ ਸਕੂਲ ਨਹੀਂ ਜਾਣਾ ਤੂੰ?
ਓਹੋ, ਸਵੇਰੇ ਤੇ ਐਤਵਾਰ ਆ।
ਓਕੇ, ਚੱਲ ਕੋਈ ਨਾ, ਝਾੜੂ ਮਾਰ ਆਈ ਸਕੂਲ।
ਹਾਂਜੀ।
ਆ ਜਾ।